ਇਹਨਾਂ ਕੋਲੋਂ ਜਿਹੜਾ ਹੈ ਸਾਨੂੰ 200 ਗ੍ਰਾਮ ਜਿਹੜੀ ਹੈਗੀ ਹੈ ਜੀ ਹੈਰੋਇਨ ਤੇ ਨਾਲ ਜਿਹੜੇ ਹੈ 153 ਨਸ਼ੀਲੇ ਕੈਪਸੂਲ ਇਹ ਬਰਾਮਦ ਹੋਏ ਨੇ i20 ਕਾਰ ਦੇ ਵਿੱਚ। ਇਹ ਸਾਡੀ ਜਿਹੜੀ ਹੈਗੀ ਪਬਲਿਕ ਪਾਰਟਿਸਪੇਸ਼ਨ ਦੇ ਵਿੱਚੋਂ ਇੱਕ ਬੜਾ ਵਧੀਆ ਜਿਹੜਾ ਹੈਗਾ ਇਹ ਹੈਗਾ ਕਿ ਲੋਕਾਂ ਨੇ ਸਾਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਉਹਦੇ ਬੇਸ ਤੇ ਸਾਨੂੰ ਇਹ ਰਿਕਵਰੀ ਹੋਈ ਹੈ। ਕੱਲ ਮੁੱਲਾਪੁਰ ਪੁਲਿਸ ਦੇ ਦੁਆਰਾ ਜੀ ਇੱਕ FIR lodge ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਤਿੰਨ ਦੋਸ਼ੀ ਜਿਹੜੇ ਫੜੇ ਨੇ। FIR number 85 ਜਿਹੜੀ ਹੈ ਮੁੱਲਾਪੁਰ ਚ ਲੌਜ ਹੋਈ ਹੈ ਅੰਡਰ ਸੈਕਸ਼ਨ 21 NDPS act, ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ। ਪ੍ਰਵੀਨ ਕੁਮਾਰ ਪੁੱਤਰ ਗੁਰਦੇਵ, ਵਿਨੇ ਕੁਮਾਰ ਪੁੱਤਰ ਰਵਿੰਦਰ ਅਤੇ ਬੀਰ ਸਿੰਘ ਪੁੱਤਰ ਗੁਰਦਾਸ। ਇਹ ਤਿੰਨੋਂ ਜਣੇ ਜਿਹੜੇ ਹੈਗੇ ਨੇ ਕੋਨਾ ਪਿੰਡ ਦੇ ਰਹਿਣ ਵਾਲੇ ਨੇ। ਇਹ ਪਿੰਜੌਰ ਥਾਣੇ ਦੇ ਵਿੱਚ ਹਰਿਆਣੇ ਦੇ ਵਿੱਚ ਹੈ, ਉੱਥੋਂ ਦੇ ਇਹ ਰਹਿਣ ਵਾਲੇ ਨੇ ਜੀ।
ਤੇ ਸਰ, ਕੀ ਕੁਝ ਬਰਾਮਦ ਹੋਇਆ ਇਹਨਾਂ ਕੋਲੋਂ ਜੀ?
ਇਹਨਾਂ ਕੋਲੋਂ ਜਿਹੜਾ ਹੈ ਸਾਨੂੰ 200 ਗ੍ਰਾਮ ਜਿਹੜੀ ਹੈਗੀ ਹੈ ਜੀ ਹੈਰੋਇਨ ਤੇ ਨਾਲ ਜਿਹੜੇ ਹੈ 153 ਨਸ਼ੀਲੇ ਕੈਪਸੂਲ ਇਹ ਬਰਾਮਦ ਹੋਏ ਨੇ i20 ਕਾਰ ਦੇ ਵਿੱਚ।
ਕੋਈ
ਸਰ, ਇਹ ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ, ਹਰਿਆਣੇ ਤੋਂ ਲਿਆ ਕੇ ਸਪਲਾਈ ਕਰਦੇ ਸੀ ਚਿੱਟਾ?
ਦੇਖੋ, ਇਹਦੇ 'ਚ ਜੀ ਸਾਡੀ ਹਜੇ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਹੋਈ ਹੈ, ਰਾਤ ਅਸੀਂ ਜਿਹੜੇ ਹੈਗੇ ਨੇ ਇਹ ਰਾਉਂਡ ਅਪ ਕੀਤੇ ਨੇ ਕੱਲ੍ਹ ਸ਼ਾਮੀ ਰਾਤ ਨੂੰ। ਉਸ ਤੋਂ ਬਾਅਦ FIR lodge ਕਰਕੇ ਹੁਣ ਸਾਰਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਕੀ ਇਹਨਾਂ ਦਾ ਨੈਟਵਰਕ ਹੈ, ਕਿਸ ਤਰੀਕੇ ਦੇ ਨਾਲ ਇਹ ਚੱਲਦਾ ਸੀਗਾ। ਇਹਨਾਂ ਨੇ ਜਿਹੜਾ ਹੈ ਸਾਨੂੰ ਇਨਫੋਰਮੇਸ਼ਨ ਬੇਸਡ ਜਿਹੜੀ ਹੈਗੀ ਹੈ ਇਨਪੁਟ ਆਈ ਸੀਗੀ, ਬੜੀ ਸਪੈਸੀਫਿਕ ਇਨਪੁਟ ਸੀਗੀ। ਸਾਨੂੰ ਸਿੱਧਾ ਹੀ ਜਿਹੜਾ ਹੈਗਾ ਅਸੀਂ ਆਪਣੇ ਨੰਬਰ ਜਨਤਕ ਕੀਤੇ ਹੋਏ ਨੇ ਪਬਲਿਕ ਦੇ ਵਿੱਚ, ਲੋਕਾਂ ਤੱਕ ਅਸੀਂ ਆਪਣਾ ਜਿਹੜਾ ਹੈਗੇ ਆਪਣੇ ਨੰਬਰ ਸਰਕਾਰੀ ਉਹ ਸ਼ੇਅਰ ਕੀਤੇ ਹੋਏ ਨੇ। ਉਸੇ ਤਰੀਕੇ ਦੇ ਤਹਿਤ ਹੀ SHO ਸਾਹਿਬ ਨੂੰ ਸਿੱਧੀ ਉਹ ਕਾਲ ਮਸੂਲ ਹੋ ਗਈ ਸੀ ਇਹਦੇ ਵਿੱਚ ਕਿ ਸਾਨੂੰ ਜਿਹੜਾ ਹੈਗਾ ਕਿ ਆਹ ਬੰਦਾ ਹੈ, ਆਹ ਗੱਡੀ ਹੋਏਗੀ, ਥੋੜੇ ਨੰਬਰ ਉਹਦੇ ਦੱਸਦੇ ਸੀਗੇ ਵੀ ਇੱਧਰ ਦੀ ਜਾ ਰਹੀ ਹੈ, ਕਿਉਂਕਿ ਬੱਦੀ ਇੱਧਰ ਦੀ ਰਸਤਾ ਜਿਹੜਾ ਪੈਂਦਾ ਹੈ। ਸਾਨੂੰ ਇਨਫੋਰਮੇਸ਼ਨ ਆਈ, ਅਕੋਰਡਿੰਗਲੀ ਅਸੀਂ ਇਮੀਡੀਏਟਲੀ ਜਿਹੜਾ ਹੈਗਾ SHO ਸਾਹਿਬ ਹੋਰਾਂ ਨੇ ਨਾਕਾ ਆਪਣਾ ਪਲੇਸ ਕੀਤਾ ਤੇ ਉਹ ਗੱਡੀ ਮਿਲ ਗਈ। ਜਿਸ ਤਰੀਕੇ ਦੀ ਇਨਫੋਰਮੇਸ਼ਨ ਸੀ, ਉਸੇ ਤਰੀਕੇ ਦੇ ਨਾਲ ਅਸੀਂ ਉਹਨੂੰ ਜਦੋਂ ਚੈੱਕ ਕੀਤਾ ਤਾਂ ਸਾਨੂੰ ਉਹਦੇ ਵਿੱਚੋਂ ਰਿਕਵਰੀ ਵੀ ਹੋ ਗਈ। ਸੋ ਇਹ ਸਾਡੀ ਜਿਹੜੀ ਹੈਗੀ ਪਬਲਿਕ ਪਾਰਟਿਸਪੇਸ਼ਨ ਦੇ ਵਿੱਚੋਂ ਇੱਕ ਬੜਾ ਵਧੀਆ ਜਿਹੜਾ ਹੈਗਾ ਇਹ ਹੈਗਾ ਕਿ ਲੋਕਾਂ ਨੇ ਸਾਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤੇ ਉਹਦੇ ਬੇਸ ਤੇ ਸਾਨੂੰ ਇਹ ਰਿਕਵਰੀ ਹੋਈ ਹੈ।
ਕਿਆ ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਦਰਜ ਹੈ ਜੀ?
ਇਹਨਾਂ ਦੇ ਜੀ ਪਹਿਲਾਂ ਜਿਹੜਾ ਹੈਗਾ ਹਜੇ ਤੱਕ ਜੋ ਸਾਨੂੰ ਪਤਾ ਲੱਗਿਆ, ਇੱਕ ਵਿਜੀਲੈਂਸ ਦੀ FIR ਦਰਜ ਹੈ ਇਹਨਾਂ ਦੇ ਵਿੱਚ ਇੱਕ ਦੋਸ਼ੀ ਦੇ ਉੱਤੇ, ਤੇ ਉਹ ਜਿਹੜਾ ਹੈ ਇੱਥੇ ਮੋਹਾਲੀ ਵਿਜੀਲੈਂਸ ਦੇ ਵਿੱਚ ਹੀ ਦਰਜ ਹੈ। ਬਾਕੀ ਜੋ ਹੈ ਇਹਨਾਂ ਦਾ ਹਜੇ ਰਿਕਾਰਡ ਸਾਰਾ ਅਸੀਂ ਦੇਖ ਰਹੇ ਹਾਂ।
ਤੇ ਜਿਸ ਤਰ੍ਹਾਂ ਪਹਿਲਾਂ ਜੇ ਕੋਈ ਨਸ਼ੇ ਵਾਲਾ ਪਕੜਿਆ ਜਾਂਦਾ ਤਾਂ ਉਹਦੀ ਪ੍ਰਾਪਰਟੀ ਨੂੰ ਜਿਹੜਾ ਢਾਹ ਢਾਹ ਦਿੱਤਾ ਜਾਂਦਾ ਤਾਂ ਕਿਆ ਉਹੀ ਜਿਹੀ ਕਾਰਵਾਈ ਇਹਨਾਂ ਦੇ ਉੱਤੇ ਵੀ ਹੋਵੇਗੀ ਜੀ?
ਦੇਖੋ ਜੀ, ਜਿਹੜਾ ਇਹ ਨਾ ਇੱਕ ਪ੍ਰੋਸੀਜਰ ਹੁੰਦਾ ਹੈ, ਜਿਹੜਾ ਵੀ ਤੁਸੀਂ ਕਹਿ ਰਹੇ ਹੋ ਉਹ ਸਾਰਾ ਪ੍ਰੋਸੀਜਰ ਇੱਕ ਡਿਊ ਪ੍ਰੋਸੈਸ ਫੋਲੋ ਕਰਕੇ ਹੁੰਦਾ ਹੈ। ਇਹ ਹਜੇ ਅਕਿਊਜ਼ਡ ਫੜੇ ਨੇ, ਇਹਨਾਂ ਦੀ ਪ੍ਰਾਪਰਟੀ ਵੀ ਆਇਡੈਂਟੀਫਾਈ ਕੀਤੀ ਜਾਏਗੀ। ਅਗਰ ਉਹ ਸਾਰਾ ਇਹ ਕ੍ਰਾਈਟੇਰੀਆ ਦੇ ਵਿੱਚ ਫਾਲ ਕਰਦੇ ਨੇ ਜੀ ਤਾਂ ਅਕੋਰਡਿੰਗਲੀ ਐਕਸ਼ਨ ਉਹਦੇ ਤੇ ਵੀ ਲਿੱਤਾ ਜਾਏਗਾ।
ਹੁਣ ਤੱਕ ਇਹਨਾਂ ਨੇ ਮੰਨਿਆ ਕਿ ਕਿੱਥੇ ਸਪਲਾਈ ਕਰਦੇ ਸੀ? ਜਿਵੇਂ ਯੂਨੀਵਰਸਿਟੀ ਵੀ ਨੇ ਨੇੜੇ, ਕਾਲਜ ਵੀ ਨੇ, ਕਿ ਉੱਥੇ ਟਾਰਗੇਟ ਕਰਦੇ ਸੀ ਸਟੂਡੈਂਟਾਂ ਨੂੰ, ਉੱਥੇ ਸਪਲਾਈ ਕਰਦੇ ਸੀ?
ਜੀ। ਹਜੇ ਤੱਕ ਕੋਈ ਇਹੋ ਜਿਹੀ ਗੱਲ ਆਈ ਨਹੀਂ ਹੈ ਜੀ। ਹਜੇ ਮਤਲਬ ਅਸੀਂ ਇਹਨਾਂ ਦਾ ਰਿਮਾਂਡ ਅੱਜ ਜਿਹੜਾ ਹੈਗਾ ਪੇਸ਼ ਕਰਕੇ ਲਵਾਂਗੇ ਤਾਂ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਜੋ ਖੁਲਾਸੇ ਹੋਣਗੇ ਉਹ ਤੁਹਾਨੂੰ ਅਸੀਂ ਦੁਬਾਰਾ ਜਿਹੜਾ ਹੈਗਾ ਬਰੀਫ ਕਰਾਂਗੇ ਇਹਦੇ ਬਾਰੇ ਜੀ।
ਕਿਸੇ ਪਿੰਡ ਦੇ ਵਿੱਚ ਸਪਲਾਈ ਕਰਨ ਜਾ ਰਹੇ ਸੀ ਜੀ?
ਹਜੇ ਤੱਕ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ। ਸਾਨੂੰ ਇਹ ਸਿਸਵਾਂ ਕੋਲੇ ਜਿਹੜੇ ਹੈਗੇ ਨੇ ਮਿਲੇ ਨੇ, ਇਹ ਹੈਗੇ ਨੇ ਉਧਰ ਬੱਦੀ ਸਾਈਡ ਤੋਂ ਜਿਹੜਾ ਪੰਜੌਰ ਥਾਣੇ ਦੇ ਵਿੱਚ ਕੋਨਾ ਦੇ ਰਹਿਣ ਵਾਲੇ। ਹੁਣ ਕਿੱਥੋਂ ਸਪਲਾਈ ਕਰਕੇ ਆਏ ਸੀਗੇ ਜਾਂ ਕਰਨ ਜਾ ਰਹੇ ਸੀਗੇ, ਇਹਨਾਂ ਦੇ ਬੈਕਵਰਡ ਲਿੰਕ ਕੀ ਸੀਗਾ, ਫਾਰਵਰਡ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀਗੇ, ਕਿ ਪੈਡਲਿੰਗ ਦੇ ਵਿੱਚ ਕੌਣ ਇਨਵੋਲਵ ਸੀਗੇ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਲੈ ਕੇ ਆਵਾਂਗੇ।
ਪਕੜੇ ਕਿੱਥੋਂ ਗਏ ਜੀ ਇਹ?
ਹਾਂਜੀ, ਇਹ ਸਿਸਵਾਂ ਕੋਲੇ ਜਿਹੜੇ ਹੈਗੇ ਨੇ ਜੀ, ਅਸੀਂ ਰਾਉਂਡ ਅਪ ਕੀਤੇ ਨੇ ਜੀ,
ਕਿੱਥੋਂ?
ਇਹ ਤਿੰਨੇ ਹੈ ਕਿ ਨੈਟਵਰਕ ਇਹਨਾਂ ਦਾ ਕਾਫੀ ਵੱਡਾ ਹੋਣਾ ਜੀ, ਕਿਉਂਕਿ ਨਸ਼ਿਆਂ ਦਾ ਕਾਰੋਬਾਰ ਜੇ ਤੁਸੀਂ ਗੱਲ ਕਰੀਏ ਬਹੁਤ ਜ਼ਿਆਦਾ ਹੋਇਆ ਵਾ।
ਸਿਸਵਾਂ ਰੋਡ ਤੇ ਜੀ।
ਇਹ ਤਿੰਨੇ ਹੈ ਕਿ ਹੋਰ ਵੀ ਇਹਨਾਂ ਦੇ ਵਿੱਚ ਇਨਵੋਲਵ ਹੋਣਗੇ ਜੀ?
ਦੇਖੋ, that is matter of investigation ਜੀ। ਤਿੰਨ ਕਿਉਂ? ਜੇ ਤਾਂ ਹੁਣ ਦੇਖੋ, ਜੇ 200 ਗ੍ਰਾਮ ਹੈਰੋਇਨ ਹੈ, ਕਿਤੋਂ ਤੋਂ ਆਈ ਹੋਏਗੀ, ਉਹ ਕਿਤੋਂ ਆਈ ਹੈ ਤੇ ਕਿਤੇ ਜਾ ਵੀ ਰਹੀ ਹੋਏਗੀ ਕਿਤੇ, ਕਿਉਂਕਿ ਉਹਨੇ ਕੰਜ਼ਿਊਮ ਵੀ ਹੋਣਾ ਤੇ ਕਿਤੋਂ ਪਿੱਛੋਂ ਵੀ ਉਹਦਾ ਨੈਟਵਰਕ ਹੋਏਗਾ, ਤਾਂ ਉਹ ਸਾਰੀਆਂ ਦੋਨੋਂ ਚੀਜ਼ਾਂ ਨੂੰ ਜਿਹੜਾ ਹੈਗਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੀ।
ਜੇ ਅਗਰ ਕੋਈ ਉਰੇ ਲਾਗ ਪਾਸ ਦਾ ਕੋਈ ਵਿੱਚ ਪਾਇਆ ਜਾਂਦਾ, ਕਿ ਉਹਦੇ ਉੱਤੇ ਕਾਰਵਾਈ ਹੋਵੇਗੀ? ਉਹਨਾਂ ਦੇ ਮਕਾਨ ਵੀ ਘੇਰੇ ਜਾਣਗੇ ਜਿਸ ਤਰ੍ਹਾਂ ਪਹਿਲਾਂ ਘੇਰੇ ਹੈ ਜੀ?
ਦੇਖੋ, ਇਹ ਤਾਂ ਪੁੱਛਣ ਵਾਲੀ ਗੱਲ ਨਹੀਂ ਹੈ ਜੀ। This is but obvious, this is matter of investigation. ਇਹ 'ਚ ਕੋਈ ਨਵੀਂ ਗੱਲ ਨਹੀਂ ਹੈ, ਇਹ ਤਾਂ ਸਾਡਾ ਪ੍ਰੋਸੈਸ ਹੈ, ਹੋਏਗਾ ਹੀ ਇਹ ਤਾਂ ਜੀ। Thank you.
ਠੀਕ ਹੈ ਸਰ।